ਵੀ ਅਸੀਂ ਉਹ ਪਿੰਡ, ਮੈਂ ਘਰ ਹਾਂ ਆਪਦੇ, ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ ਹਾਂ।
ਕੱਲਾ ਇਹਨਾਂ ਦਾ ਹੋਇਆ? ਕਿਹੜੀ ਸੰਦ 'ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਂਦੇ ਸੀ ਵੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ।
ਹਾਂਜੀ।
ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆਹੋ, ਉਹਨਾਂ ਦਾ ਪਤਾ ਨਹੀਂ ਇਹ ਚੱਕਰ ਕੀ ਬਣਿਆ, ਇਹ ਗੱਡੀ ਦੋਵਾਂ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ 'ਚ ਵੱਜ ਗਈ ਜਾ ਕੇ।
ਉਹਨਾਂ ਦੀ ਡੈਥ ਹੋ ਗਈ ਆ।
ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ।
ਕੀ ਕੀ ਮਸਲਾ ਹੋਇਆ?
ਪੱਧਰੀ ਕਲਾਂ ਆ।
ਅੱਛਾ, ਕੀ ਹੈ ਐਕਸੀਡੈਂਟ ਜਿਹੜਾ ਹੋਇਆ, ਕੀ ਤੁਹਾਡੇ ਕੀ ਲੱਗਦੇ?
ਮੇਰੇ ਤੇ ਚਾਚਾ ਸਾਡੇ ਸਾਡੇ ਆਪਣੀ ਗਲੀ ਚੋਂ ਹੀ ਆ ਤੇ ਮੇਰੇ ਚਾਚੇ ਲੱਗਦਾ ਏ।
ਇਹ ਕੀ ਨਾਂ ਇਹਨਾਂ ਦਾ?
ਜਿਨ੍ਹਾਂ ਦਾ ਆਪਣੇ ਇਹਨਾਂ ਮੁੰਡੇ ਮੁੰਡੇ ਦਾ ਨਾਂ ਅਰਸ਼ਦੀਪ ਆ ਤੇ ਲੜਕੀ ਦਾ ਨਾਂ ਦਾ ਨਹੀਂ ਮੈਨੂੰ ਪਤਾ ਵੀ।
ਜਿਨ ਹਾਂਜੀ। ਅੱਛਾ, ਕਿੰਨੀ ਦੇਰ ਹੋਈ ਵਿਆਹ ਨੂੰ ਇਹਨਾਂ ਦੇ?
ਤੇ ਵਿਆਹ ਨੂੰ ਉਹਨਾਂ ਦੇ ਹੋਏ ਪੰਜ ਛੇ ਮਹੀਨੇ ਹੋਏ ਹੋਏ।
ਕੀ ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਮੋਟਰਸਾਈਕਲ 'ਚ ਮੋਟਰਸਾਈਕਲ ਵੱਜੇ ਆ।
ਕਿ ਕਿੱਥੇ ਕਰਕੇ ਵੱਜੇ?
ਆਪਣੇ ਭਿੱਖੀ ਪਿੰਡ ਛਾਉਣੀ ਜਿਹੜੀ ਪ- ਉੱਥੇ ਵੱਜੇ ਆ ਜੀ।
ਅੱਛਾ, ਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਏ ਇੱਥੇ?
ਹਾਂਜੀ ਹਾਂਜੀ, ਪਹੁੰਚ ਗਏ ਜੀ।
ਅੱਛਾ ਜੀ, ਠੀਕ।
ਕੀ ਨਾਂ ਹੈ ਭਾਜੀ ਤੁਹਾਡਾ?
ਗੁਰਜੀਤ ਸਿੰਘ।
ਜਿਹੜੇ ਆਨੰਦ ਹਸਪੀਟਲ ਜਿਹੜੇ ਐਕਸੀਡੈਂਟ ਇੱਥੇ ਛਾਉਣੀ ਦੇ ਲਾਗੇ ਹੋਇਆ, ਉਹ ਕੀ ਲੱਗਦੇ ਨੇ ਤੁਹਾਡੇ ਜਿਹੜੇ ਇੱਥੇ ਐਡਮਿਟ ਨੇ?
ਉਹ ਭਾਈ ਭਾ- ਇਹ ਭਰਾ ਆ ਮੇਰਾ।
ਕੀ ਨਾਂ ਹੈ ਉਹਨਾਂ ਦਾ?
ਜਸਪਾਲ ਸਿੰਘ।
ਪਿਤਾ ਜੀ ਦਾ ਨਾਮ?
ਨਰਿੰਦਰ ਸਿੰਘ।
ਪਿੰਡ ਕਿਹੜਾ?
ਸਿੰਘਪੁਰਾ।
ਕੀ ਗੱਲ ਹੋਈ ਹੈ, ਐਕਸੀਡੈਂਟ ਹੋਇਆ ਕਿੱਦਾਂ?
ਇਹ ਸਾਰੇ ਇੱਦਾਂ ਵੀ ਅਸੀਂ ਉਹ ਪਿੰਡ, ਮੈਂ ਘਰ ਹਾਂ ਆਪਦੇ, ਤੇ ਉੱਥੋਂ ਫੋਨ ਆਇਆ ਵੀ ਇਸ ਤਰ੍ਹਾਂ ਤੁਹਾਡੇ ਬੰਦੇ ਦਾ ਐਕਸੀਡੈਂਟ ਹੋ ਗਿਆ।
ਹਾਂਜੀ।
ਫਿਰ ਅਸੀਂ ਇਹਨੂੰ ਉੱਥੋਂ ਲੈ ਕੇ ਇੱਥੇ ਆਏ ਹਾਂ।
ਕੱਲਾ ਇਹਨਾਂ ਦਾ ਹੋਇਆ? ਕਿਹੜੀ ਸੰਦ 'ਚ ਵੱਜੇ ਨੇ?
ਪਤਾ ਨਹੀਂ, ਇਹ ਗੱਡੀ ਆਂਦੇ ਸੀ ਵੀ ਉੱਥੇ ਦੱਸਦੇ ਆ ਵੀ ਗੱਡੀ ਦੇ ਵਿੱਚ ਵੱਜੇ ਆ।
ਅੱਛਾ ਜੀ।
ਹਾਂਜੀ।
ਇੱਕ ਐਕਸੀਡੈਂਟ ਹੋਰ ਹੋਇਆ ਜਿਹਦੇ ਵਿੱਚ ਮੀਆਂ ਬੀਬੀ ਦੀ ਡੈਥ ਹੋਈ ਆ, ਕਹਿੰਦੇ ਉਹਨਾਂ ਦੇ ਨਾਲ ਹੋਇਆ ਐਕਸੀਡੈਂਟ।
ਆਹੋ, ਉਹਨਾਂ ਦਾ ਪਤਾ ਨਹੀਂ ਇਹ ਚੱਕਰ ਕੀ ਬਣਿਆ, ਇਹ ਗੱਡੀ ਦੋਵਾਂ ਦੇ ਵਿੱਚ ਵੱਜੀ ਇਹਨਾਂ ਦੇ।
ਅੱਛਾ ਜੀ।
ਪਹਿਲਾਂ ਉਹਦੇ ਵਿੱਚ ਵੱਜੀ, ਮੁੜ ਕੇ ਇਹਦੇ 'ਚ ਵੱਜ ਗਈ ਜਾ ਕੇ।
ਉਹਨਾਂ ਦੀ ਡੈਥ ਹੋ ਗਈ ਆ ਜਿਹੜੇ ਦੂਜੇ ਆ ਦੋ?
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਡੇ ਜਿਹੜਾ ਪੇਸ਼ੈਂਟ ਹੈ ਉਹ ਕਿੱਦਾਂ ਹੈ?
ਇਹ ਸੀਰੀਅਸ ਹੈ ਵੀ ਬਹੁਤ ਜ਼ਿਆਦਾ।
ਗੱਡੀ ਦਾ ਪਤਾ ਲੱਗਾ ਕਿਹੜੀ ਉਹ?
ਗੱਡੀ ਪਤਾ ਨਹੀਂ ਅਜੇ, ਅਸੀਂ ਤਾਂ ਪਤਾ ਨਹੀਂ ਗਏ, ਅਸੀਂ ਤੇ ਦਵਾ ਦਵ ਇਹਨੂੰ ਲੈ ਕੇ ਆ ਗਏ ਇੱਥੇ ਛੇਤੀ।
ਮੌਕੇ ਤੇ ਪੁਲਿਸ ਆਈ ਹੈ ਇੱਥੇ?
ਇਹ ਤਾਂ ਪਤਾ ਨਹੀਂ ਲੱਗਾ ਸਾਨੂੰ, ਤੇ ਉਹਨਾਂ ਆਖਿਆ ਦਵਾ ਦਵ ਇਹਨੂੰ ਅਸੀਂ ਲੈ ਕੇ ਰੇਹੜੀ ਤੇ ਪਾ ਕੇ ਤੇ ਲੈ ਕੇ ਆਏ ਆ ਉਹਦੀ ਮੋਟਰਸਾਈਕਲ ਵਾਲੀ ਰੇਹੜੀ ਤੇ।
ਠੀਕ ਹੈ ਜੀ।
ਕੋਈ ਨਹੀਂ ਗੱਡੀ ਗੁੱਡੀ ਲੱਭੀ ਸਾਨੂੰ ਉਦੋਂ, ਨਾ ਕੋਈ ਐਂਬੂਲੈਂਸ ਆਈ ਆ।
ਠੀਕ ਹੈ ਜੀ।
ਮੌਕੇ ਤੇ ਜਾ ਕੇ ਅਸੀਂ ਤਾਂ ਘਰੋਂ ਗਏ ਆ ਤੇ ਜਾ ਕੇ ਦਵਾ ਦਵ ਲੈ ਕੇ ਆਏ ਇਹਨੂੰ।
ਠੀਕ ਹੈ ਜੀ। ਠੀਕ ਹੈ। ਦੋ ਮੀਆਂ ਬੀਬੀ ਦੀ ਡੈਥ ਹੋਈ ਹੈ, ਕੌਣ ਆ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਜੀ ਪੱਧਰੀ ਦੇ ਰਹਿਣ ਵਾਲੇ ਜੀ।
ਕਿੱਦਾਂ ਕੀ ਗੱਲਬਾਤ ਹੋਈ ਆ?
ਇਹਨਾਂ ਦਾ ਜੀ ਐਕਸੀਡੈਂਟ ਹੋਇਆ ਜੀ।
ਕਿਹੜੀ ਜਗ੍ਹਾ?
ਇਹ ਸਿੰਘਪੁਰੇ ਹੋਇਆ ਜੀ।
ਅੱਛਾ ਜੀ, ਕੋਈ ਪਤਾ ਲੱਗਾ ਕਿੰਨੇ ਕੁ ਵਜੇ ਦੇ ਕਰੀਬ ਦੀ ਗੱਲ ਆ?
ਇਹ ਜੀ ਇਸ ਗੱਲ ਨੂੰ ਅ, ਅੱਧਾ ਘੰਟਾ ਪੌਣਾ ਘੰਟਾ ਹੋ ਗਿਆ ਜੀ।
ਅੱਛਾ ਜੀ। ਤੇ ਡੈਥ ਜਿਹੜੀ ਇਹਨਾਂ ਦੀ ਮੌਕੇ ਤੇ ਹੋ ਗਈ ਆ?
ਮੌਕੇ ਤੇ ਹੋ ਗਈ ਜੀ ਡੈਥ।
ਮੀਆਂ ਬੀਬੀ ਦੀ ਪਹਿਚਾਣ ਕੀ ਹੋਈ ਆ?
ਇਹ ਜੀ ਆਪਣੇ ਅਰਸ਼ਦੀਪ ਸਿੰਘ ਆ ਇਹ ਮੁੰਡੇ ਦੇ ਨਾਂ, ਤੇ ਕੁੜੀ ਦੇ ਨਾਂ ਹੈਗਾ ਜੀ ਕਾਜਲ।
ਤੇ ਇਹ ਐਕਸੀਡੈਂਟ ਜਿਹਦੇ ਨਾਲ ਹੋਇਆ ਉਹ ਉਹ
ਉਹ ਜਿਹੜਾ ਮੋਟਰਸਾਈਕਲ ਵਾਲੇ ਆ ਜੀ, ਉਹ ਉਹਨਾਂ ਦਾ ਵੀ ਜ਼ਿਆਦਾ ਮਾੜੀ ਹਾਲਤ ਆ, ਉਹ ਆਨੰਦ ਹਸਪਤਾਲ ਜਿਹੜਾ ਵਾ ਜੀ ਐਡਮਿਟ ਆ।
ਜੀ ਹੁਣ
ਉਹ ਸਿੰਘਪੁਰ ਤੋਂ ਰਹਿਣ ਵਾਲੇ ਜੀ।
ਹੁਣ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ?
ਕਾਰਵਾਈ ਜਿੱਦਾਂ ਵੀ ਹੋਊਗਾ, ਉਹਨਾਂ ਦੇ ਬੈ- ਅ, ਬਿਆਨ ਲਿਖਾਂਗੇ, ਬਿਆਨ ਲਿਖ ਕੇ ਜੋ ਵੀ ਬਣਦੀ ਕਾਰਵਾਈ ਹੈ ਕਰਾਂਗੇ। ਹਾਲ।